ਉਹ ਬੰਦਿਆ, ਕਿਹੜੇ ਬੰਧਨਾਂ 'ਚ ਬੰਧਿਆ ਪਿਆ ਏ? ਉੱਠ ਕੇ ਵਾਹਿਗੁਰੂ ਦਾ ਨਾਮ ਲੈ, ਜਿਹੜਾ ਤੇਰੇ ਅੰਤਿਮ ਵਾਰ ਸਹਾਈ ਹੋਣਾ ਏ। ਮੇਰੇ ਮਾਲਕ ਕਹਿੰਦੇ ਆ ਜੀ, ਮੈਂ ਕੋਲੋਂ ਨਹੀਂ ਕਹਿੰਦਾ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਚੇਤਨਾ ਮੈਨੇ ਸਿਮਰਨ ਕਰਨਾ, ਅਭਿਆਸ ਕਰਨਾ, ਚੇਤੇ ਕਰਨਾ। ਉਹ ਵੀਰਾ, ਤੇਰੀ ਜਗਤੇ ਦੀ ਬਾਜੀ ਦਾ ਪਤਾ ਹੀ ਨਹੀਂ ਕਦੋਂ ਉਲਟ ਜਾਵੇ। ਤੂੰ ਇੱਕ ਵਾਰੀ ਆਪਦੀ ਰਸਨਾ ਤੋਂ ਵਾਹਿਗੁਰੂ ਦਾ ਨਾਮ ਜ਼ਰੂਰ ਲਈਂ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਕਹਿੰਦੇ ਜਿਵੇਂ ਤੌੜਾ ਪਿਆ ਏ ਨੁੱਕਰ ਦੇ ਵਿੱਚ, ਉਹਦੇ 'ਚ ਪਾਣੀ ਪਾ ਦਈਏ ਤੇ ਪਾਣੀ ਸਿਮਦਾ ਪਿਆ ਏ, ਉਸੇ ਤਰ੍ਹਾਂ ਵੀਰੋ ਆਪਣਾ ਸਰੀਰ ਆ ਭੈਣੇ, ਚੇਤੇ ਰੱਖਿਓ, ਉਸੇ ਤਰ੍ਹਾਂ ਸਰੀਰ ਆ। ਆਪਾਂ ਸਾਰੇ ਦੁੱਖ ਵੰਡਾਉਣ ਆਏ ਆ ਜੀ। ਮੈਂ ਕੀਰਤਨ ਕਰਨ ਆਇਆ ਵੀਰੋ, ਮੈਂ ਇਸ ਪਰਿਵਾਰ ਦਾ ਬੱਚਾ ਬਣ ਕੇ ਤੇ ਆਪਣੀਆਂ ਮਾਵਾਂ ਭੈਣਾਂ ਨਾਲ, ਵੀਰਾਂ ਨਾਲ ਗੱਲਾਂ ਕਰਨ ਆਇਆ। ਉਹ ਗੁਰਮੁਖ ਪਿਆਰਿਓ, ਪੁੱਛ ਕੇ ਦੇਖਿਓ ਮਾਂ ਨੂੰ ਜਿਹਦਾ ਨਿੱਕਾ ਜਿਹਾ ਜਗਤ ਦਾ ਕਿਤੇ ਤਾਰਾ ਤੁਰ ਗਿਆ ਹੋਵੇ। ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਮਾਂ ਦਾ ਹਿਰਦਾ ਪੁੱਛਿਆ ਜਾਣੀਦਾ ਗੁਰਮੁਖੋ। ਉਹ ਪੁੱਛ ਕੇ ਦੇਖ ਕੇ ਤਾਂ ਸਹੀ ਧੀ ਨੂੰ, ਜਿਹੜੀ ਨਿੱਕੀ ਜਿਹੀ ਹੋਵੇ ਤੇ ਮਾਂ ਸਰ੍ਹਾਣੋਂ ਉੱਠ ਕੇ ਰੱਬ ਨੂੰ ਪਿਆਰੀ ਹੋਵੇ। ਪੁੱਛ ਕੇ ਦੇਖੋ ਪੁੱਤ ਨੂੰ ਜਿਹਨੇ ਲਾਡਾਂ ਚਾਵਾਂ ਨਾਲ ਮਾਂ ਦੇ ਲਾਡ ਲਡਾਏ ਹੋਣ ਤੇ ਉਹ ਮਾਂ ਰੱਬ ਨੂੰ ਪਿਆਰੀ ਹੋਵੇ। ਇਸ ਘਰ 'ਚ ਵਰਤਾਰਾ ਵਰਤਿਆ ਗੁਰਮੁਖੋ। ਤੇ ਪਿਆਰ ਵਾਲਿਓ, ਵੱਡਿਆਂ ਨੇ ਕਹਿਣਾ ਜੀ, ਵੱਡਿਆਂ ਨੇ ਕਹਿਣਾ ਜਦੋਂ ਕਿਤੇ ਧੀ ਲੰਘਣੀ ਨਾ, ਧੀ ਲੰਘਣੀ ਤੇ ਮਾਵਾਂ ਨੇ ਕਹਿਣਾ ਇਹਦੀ ਮਾਂ ਨਹੀਂ ਸਿਰ ਤੇ, ਇਹਦੀ ਮਾਂ ਨਹੀਂ ਸਿਰ ਤੇ। ਜੇ ਇਹਦੀ ਮਾਂ ਸਿਰ ਤੇ ਹੁੰਦੀ ਤੇ ਧੀ ਦੀਆਂ ਮੀਢੀਆਂ ਗੁੰਦਦੀ। ਜਪੋ ਸਤਨਾਮ। ਤੇ ਗੁਰਮੁਖ ਪਿਆਰਿਓ, ਵੱਡਿਆਂ ਨੇ ਕਹਿਣਾ ਜੀ, ਜੇ ਕਿਤੇ ਬਾਪੂ ਚੜ੍ਹਾਈ ਕਰਦੇ ਭਰ ਜਵਾਨੀ ਵਿੱਚ, ਸੁਣਿਓ ਗੁਰਮੁਖੋ, ਜੇ ਕਿਤੇ ਬਾਪੂ ਚੜ੍ਹਾਈ ਕਰਦੇ ਨਾ ਜੀ ਭਰ ਜਵਾਨੀ 'ਚ, ਤੇ ਸੱਥਾਂ 'ਚ ਬੈਠਣ ਵਾਲੇ ਬਜ਼ੁਰਗ ਕਹਿੰਦੇ ਆ, ਉਹ ਕਹਿੰਦੇ ਵੀ ਇਹਦਾ ਬਾਪ ਚੜ੍ਹਾਈ ਕਰ ਗਿਆ ਤਾਂ ਕਰਕੇ ਪੁੱਤ ਗਲੀਆਂ ਦਾ ਕੱਖ ਬਣ ਗਿਆ। ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਨਹੀਂ ਤਾਂ ਪਤਾ ਹੀ ਨਹੀਂ ਜੀ ਕਿੰਨੀਆਂ ਕੁ ਘਾਲ ਕਮਾਈਆਂ ਕਰਦਾ ਏ ਬਾਪੂ ਪੁੱਤ ਨੂੰ ਵਿਲੇ ਲਾਉਣ ਦੀ ਖਾਤਰ। ਪਤਾ ਨਹੀਂ ਕਿਹੜੀ ਕਿਹੜੀ ਥਾਂ ਤੇ ਜਾ ਕੇ ਖੜਦਾ ਏ ਬਾਪੂ ਪੁੱਤ ਨੂੰ ਵਿਲੇ ਲਾਉਣ ਦੀ ਖਾਤਰ। ਤੇ ਅੱਜ ਦਾ ਉੱਠ ਕੇ ਮੇਰੇ ਵਰਗਾ ਕਹਿੰਦਾ ਏ, ਬਾਪੂ ਤੂੰ ਮੇਰੇ ਵਾਸਤੇ ਕੀ ਕਰਤਾ? ਉਹ ਵੀਰਾ, ਤੈਨੂੰ ਜਨਮ ਦੇਤਾ ਇੰਨਾ ਹੀ ਬਹੁਤ। ਜਪੋ ਸਤਨਾਮ।
ਤੇ ਗੁਰਮੁਖ ਪਿਆਰਿਓ, ਵੱਡਿਆਂ ਕਹਿਣਾ ਜੀ, ਕਹਿੰਦੇ ਬਾਪੂ ਦੇ ਪਰਥਾਏ ਉਹਨਾਂ ਨੇ ਕਹਿਣਾ, ਕਹਿੰਦੇ ਸਾਰੀ ਦਿਹਾੜੀ ਕੰਮ ਕਰਦਾ ਏ ਬਾਪੂ। ਆਪਾਂ ਨੂੰ ਸਾਰਿਆਂ ਨੂੰ ਪਤਾ ਜੀ ਕਿਵੇਂ ਆਪਾਂ ਵਰਕਸ਼ਾਪਾਂ ਦੇ ਕੰਮ ਕਰਦੇ ਹੋਵਾਂਗੇ, ਕਿਵੇਂ ਆਪਦੇ ਕਿੱਤੇ ਸੰਬੰਧੀ ਕੰਮ ਕਰਦੇ ਹੋਵਾਂਗੇ ਗੁਰਮੁਖੋ। ਤੇ ਇੱਕ ਬਾਬਲ ਦਾ ਹਿਰਦਾ ਟੁੰਬ ਕੇ ਦੇਖਿਓ ਜੀ ਗੁਰਮੁਖੋ। ਕਹਿੰਦੇ ਜਦੋਂ ਸ਼ਾਮ ਨੂੰ ਥੱਕਿਆ ਟੁੱਟਿਆ ਬਾਪੂ ਘਰੇ ਆਉਂਦਾ ਨਾ ਜੀ, ਥੱਕਿਆ ਟੁੱਟਿਆ ਸ਼ਾਮ ਨੂੰ ਕੰਮ ਕਰਕੇ ਬਾਪੂ ਜਦੋਂ ਘਰੇ ਆਉਂਦਾ ਏ ਤੇ ਉਹਦਾ ਧੀ ਪੁੱਤ ਭੈਣੋਂ ਗੋਦੀ ਨਾਲ ਚੁੰਬੜਦਾ ਏ। ਜਦੋਂ ਗੋਦੀ ਨਾਲ ਚੁੰਬੜਦਾ ਨਾ ਬਾਪੂ ਦੇ, ਤੇ ਬਾਪੂ ਅੱਖ ਚੋਂ ਹੰਝੂ ਭਰ ਕੇ ਕਹਿੰਦਾ ਏ, ਮੇਰੀ ਔਲਾਦ ਮੇਰੀ ਗਲਵੱਕੜੀ ਚ ਆ ਗਈ, ਮੇਰਾ ਸਾਰੇ ਦਾ ਸਾਰਾ ਥਕੇਵਾਂ ਲਹਿ ਗਿਆ। ਜਪੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਗੁਰਮੁਖ ਪਿਆਰਿਓ, ਕਿੰਨਾ ਕੁ ਆਪਦੀ ਔਲਾਦ ਨੂੰ, ਆਪਦੇ ਪੁੱਤ ਧੀਆਂ ਨੂੰ ਪਿਆਰ ਕਰਦਾ ਏ ਬਾਪੂ, ਤੇ ਜਿੱਦੇ ਤੁਰ ਜਾਂਦਾ ਏ ਫਿਰ ਕਿੰਨਾ ਕੁ ਵਿਰਾਗ ਆਉਂਦਾ ਏ ਵੀ ਬਾਪੂ ਜਿਹੜੀ ਥਾਂ ਤੇ ਤੂੰ ਖੜਨਾ ਸੀ ਉਹ ਥਾਂ ਤੇ ਹੁਣ ਪੁੱਤ ਨੂੰ ਖੜਨਾ ਪੈਣਾ। ਜਪੋ ਸਤਨਾਮ। ਤੇ ਗੁਰਮੁਖ ਪਿਆਰਿਓ, ਵੱਡਿਆਂ ਕਹਿਣਾ ਜੀ, ਕਹਿੰਦੇ ਨਿੱਕਾ ਜਿਹਾ ਸੀ ਪੁੱਤ ਮਾਪੇ ਪੜ੍ਹਾ ਲੈਂਦੇ ਆ, ਨਿੱਕਾ ਜਿਹਾ ਸੀ ਪੁੱਤ ਮਾਪੇ ਰੁੜਨਾ ਸਿਖਾ ਲੈਂਦੇ ਆ, ਨਿੱਕਾ ਜਿਹਾ ਸੀ ਪੁੱਤ ਉਹ ਆਪ ਤੋਤਲੀ ਜ਼ਬਾਨ ਕਰਦਾ ਏ ਪਰ ਮਾਪੇ ਬੋਲਣਾ ਸਿਖਾ ਲੈਂਦੇ ਆ।
ਵਾਹਿਗੁਰੂ ਜੀ।
ਗੁਰਮੁਖ ਪਿਆਰਿਓ, ਵੱਡਿਆਂ ਕਹਿਣਾ, ਕਹਿੰਦੇ ਤੈਨੂੰ ਤੁਰਨਾ ਨਹੀਂ ਸੀ ਆਉਂਦਾ ਗੁਰਮੁਖਾ, ਤੂੰ ਰੁੜਦਾ ਸੀ, ਤੈਨੂੰ ਤੁਰਨਾ ਨਹੀਂ ਸੀ ਆਉਂਦਾ, ਤੂੰ ਰੁੜਦਾ ਸੀ, ਤੁਰਨਾ ਤੈਨੂੰ ਸਿਖਾਇਆ ਬਾਪੂ ਨੇ। ਬਾਪੂ ਨੇ ਸਿਖਾਇਆ ਨਾ ਜੀ, ਜਾਂ ਮਾਂ ਸਿਖਾਉਂਦੀ ਆਪਦੇ ਪੁੱਤ ਧੀ ਨੂੰ ਤੇ ਜਾਂ ਬਾਪੂ ਲਾਡ ਲਡਾਉਂਦਾ ਏ। ਗੁਰਮੁਖ ਪਿਆਰਿਓ, ਤੈਨੂੰ ਤੁਰਨਾ ਵੀ ਨਹੀਂ ਸੀ ਆਉਂਦਾ, ਆਪਦੀ ਉਂਗਲੀ ਫੜ ਕੇ ਤੈਨੂੰ ਤੁਰਨਾ ਸਿਖਾਉਂਦਾ ਰਿਹਾ ਬਾਪੂ। ਉਹ ਸੱਜਣਾ, ਤੈਨੂੰ ਬੋਲਣਾ ਵੀ ਨਹੀਂ ਸੀ ਆਉਂਦਾ, ਆਪਦੀ ਜ਼ਬਾਨ ਤੋਤਲੀ ਕਰ ਲੈਂਦਾ, ਤੈਨੂੰ ਬੋਲਣਾ ਸਿਖਾਉਂਦਾ ਰਿਹਾ ਬਾਪੂ। ਉਹ ਸੱਜਣਾ, ਆਪ ਅੱਧੀ ਖਾ ਕੇ ਗੁਜ਼ਾਰਾ ਕਰਦਾ ਪਰ ਤੈਨੂੰ ਪੜ੍ਹਾਉਂਦਾ ਰਿਹਾ ਬਾਪੂ। ਉਹ ਗੁਰਮੁਖ ਪਿਆਰਿਆ, ਜੇ ਕਿਤੇ ਮਾੜੀ ਜਿਹੀ ਗਲਤੀ ਹੋ ਜਾਂਦੀ ਤੇ ਨੀਵੀਂ ਥਾਂ ਆਪ ਖੜ ਕੇ ਮਾਫੀਆਂ ਮੰਗਦਾ ਮੰਗਾਉਂਦਾ ਰਿਹਾ ਬਾਪੂ। ਜੇ ਅੱਜ ਤੁਰ ਗਿਆ ਦੁਨੀਆ ਤੋਂ ਮੁੜ ਮੁੜ ਚੇਤੇ ਆਉਂਦਾ ਰਿਹਾ ਬਾਪੂ। ਜਪੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਜੇ ਮਾਂ ਨੂੰ ਰੱਬ ਦਾ ਦੂਜਾ ਰੂਪ ਦੱਸਿਆ ਨਾ ਭੈਣੋ, ਵਿਦਵਾਨ ਸੱਜਣ ਕਹਿੰਦੇ ਆ, ਕਹਿੰਦੇ ਜਿਹੜੀ ਮਾਂ ਨਾ ਇਹਦਾ ਹਿਰਦਾ ਇੰਨਾ ਕੋਮਲ ਆਪਦੇ ਪੁੱਤ ਧੀਆਂ ਵਾਸਤੇ, ਇਹਨੂੰ ਰੱਬ ਦਾ ਦੂਜਾ ਰੂਪ ਹੈ। ਤੇ ਬਾਪੂ ਨੂੰ ਬਾਪੂ ਨੂੰ ਵਿਦਵਾਨ ਸੱਜਣਾ ਨੇ ਬਾਬਾ ਬੋਹੜ ਆਖਿਆ। ਜਪੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਬਾਪੂ ਨੂੰ ਜੀ ਬਾਬਾ ਬੋਹੜ ਆਖਿਆ। ਸੁਣਿਓ ਹੁਣ ਕਿਉਂ ਆਖਿਆ ਹੋਵੇਗਾ, ਕਿਉਂ ਆਖਿਆ ਹੋਵੇਗਾ ਗੁਰਮੁਖ ਪਿਆਰਿਓ?
ਅੱਜ ਮਹਾਰਾਜ ਦੀ ਬੁੱਕਲ ਵਿੱਚ ਬੈਠੇ ਆ ਤੇ ਕਹਿ ਕੇ ਚੁੱਪ ਕਰਾਇਆ ਸੰਗ ਤੇ ਕੀ ਕਰਾਇਆ। ਜਦੋਂ ਮੇਰੀ ਮਾਲਕ ਦੀ ਬੁੱਕਲ ਚ ਆਪਾਂ ਧੀਆਂ ਪੁੱਤ ਆ ਗਏ ਨਾ, ਤੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਮੇਰੇ ਮਾਲਕ ਨੇ ਨੌਂ ਸਾਲ ਦੀ ਆਯੂ ਚ ਆਪਦਾ ਬਾਪੂ ਤੋਰਿਆ ਕਿਵੇਂ। ਜਪੋ ਸਤਨਾਮ। ਤੇ ਆਪਾਂ ਵਿਸ਼ਾ ਜ਼ਰੂਰ ਸਾਂਝਾ ਕਰਾਂਗੇ ਜੀ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ।